ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਬਾਈ, ਤੁਹਾਡੇ ਨਾਲ ਇੱਕ ਮੈਂ ਵੀਡੀਓ ਸਾਂਝੀ ਕਰਨ ਲੱਗਿਆ। ਉਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਦਾ ਭਲਾ ਹੋ ਜਾਵੇ। ਬਾਈ ਦਾ ਪਾਸਪੋਰਟ, ਉਹਨਾਂ ਦੀ ਕੁੜੀ ਦਾ ਪਾਸਪੋਰਟ ਗੁੰਮ ਗਿਆ। ਸੋ ਉਹਨਾਂ ਦਾ ਵੀਜ਼ਾ ਆਇਆ ਹੋਇਆ ਹੈਗਾ, ਟਿਕਟ ਹੋਈ ਹੋਈ ਹੈ। ਸੋ ਕਿਸੇ ਦਾ ਭਲਾ ਹੋ ਜੇ। ਵੀਡੀਓ ਤੁਹਾਡੇ ਸਾਹਮਣੇ, ਉਹਨਾਂ ਦਾ ਨੰਬਰ ਸਭ ਕੁਝ ਵਿੱਚ ਮੈਂਸ਼ਨ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਨਾਲ ਉਹ ਮੈਂ ਵੀਡੀਓ ਸਾਂਝੀ ਕਰਨ ਲੱਗਿਆ ਬਾਈ ਬਣ ਕੇ।
ਮੈਂ ਭੁਪਿੰਦਰ ਭਿੰਦਾ, ਸਾਬਕਾ ਸਰਪੰਚ ਰੈਸਰ, ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ੍ਹ 9 ਤਰੀਕ ਨੂੰ ਮੇਰੀ ਬੇਟੀ ਰਮਨਦੀਪ ਕੌਰ ਦਾ ਪਾਸਪੋਰਟ ਬਰਨਾਲੇ ਵਿੱਚ ਅਚਾਨਕ ਗੁੰਮ ਹੋ ਗਿਆ। ਕੋਈ ਵੀਰ ਭਰਾ ਮੇਰਾ ਭੁਲੇਖੇ ਨਾਲ ਲੈ ਗਿਆ ਆਪਦੇ ਕਾਗਜ਼ਾਂ ਦੇ ਵਿੱਚ ਪਾ ਕੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਜ਼ਾ ਆਇਆ ਹੋਇਆ ਬੇਟੀ ਦਾ, ਟਿਕਟ ਮੇਰੀ ਲਈ ਹੋਈ ਹੈ, ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ ਜੀ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਜਿਹੜੇ ਵੀ ਵੀਰ ਭਰਾ, ਕੋਈ ਦੋਸਤ ਮਿੱਤਰ ਕਿਸੇ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਦਾ ਕੋਈ ਸਾਥੀ ਸੰਗੀ ਵੀ ਕੱਲ੍ਹ ਬਰਨਾਲੇ ਗਿਆ ਹੋਵੇ, ਉਹਨੂੰ ਪੁੱਛ ਲਓ ਕਿਰਪਾ ਕਰਕੇ ਵੀ ਕੱਲ੍ਹ ਜੇ ਕੋਈ ਕਾਗਜ਼ਾਂ ਦਾ ਕੰਮ ਕਰਾਇਆ, ਉਹ ਕਾਗਜ਼ਾਂ ਦੇ ਵਿੱਚ ਭੁਲੇਖੇ ਨਾਲ ਨਾ ਆ ਗਿਆ ਹੋਵੇ। ਤਾਂ ਕਰਕੇ ਜੇ ਉਹ ਪਹੁੰਚਾ ਦੇਵੇ ਤਾਂ ਮੈਂ ਉਹਦਾ ਅਤੀ ਦਿਲ ਦੀਆਂ ਗਹਿਰਾਈਆਂ 'ਚੋਂ ਹੱਥ ਜੋੜ ਕੇ, ਸਿਰ ਪੈਰਾਂ 'ਚ ਰੱਖ ਕੇ ਵੀ ਕੋਈ ਗਲਤੀ ਹੋ ਗਈ ਉਹ ਵੀ ਮੰਨੂਗਾ ਵੀ ਮੇਰਾ ਪਾਸਪੋਰਟ ਮੇਰੀ ਬੇਟੀ ਦਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਉਹ ਆ ਜੀ। ਬੇਨਤੀ ਹੈ, ਮੇਰੀ ਵੀਡੀਓ ਸਾਰੇ ਸ਼ੇਅਰ ਕਰ ਦਿਓ। ਤਕਰੀਬਨ ਇਹਨੂੰ ਜਾਣਦੇ ਵੀ ਨੇ ਬਰਨਾਲੇ ਇਲਾਕੇ ਦੇ ਲੋਕ, ਕਦੇ ਕਿਸੇ ਦਾ ਮਾੜਾ ਨਹੀਂ ਜਾਣ ਬੁੱਝ ਕੇ ਕਰਿਆ, ਪਰ ਫਿਰ ਵੀ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਜੇ ਕਿਸੇ ਕੋਲੇ ਜਾਣੇ ਅਣਜਾਣੇ ਦੇ ਵਿੱਚ ਪਾਸਪੋਰਟ ਮੇਰੀ ਬੱਚੀ ਦਾ ਚਲਿਆ ਗਿਆ ਤਾਂ ਉਹ ਕਿਰਪਾ ਕਰਕੇ ਮੇਰੇ 9988421350 ਮੇਰਾ ਨੰਬਰ ਆ। ਦੁਬਾਰੇ ਫੇਰ ਮੈਂ ਬੋਲ ਦੇਣਾ, 99884213।